ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਦੀਵਾਲੀ ਦੀਆਂ ਸਾਰਿਆਂ ਨੂੰ ਵਧਾਈਆਂ ਹੋਣ। ਤੇ ਅੱਜ ਆਪਾਂ ਬਣਾਇਆ ਸਾਗ।
ਅੱਛਾ।
ਤੇ ਆਪਾਂ ਹੋਰ ਕੁਝ ਖਾਂਦੇ ਨਹੀਂਗੇ।
ਵੈਸ਼ਨੂੰ ਬੰਦੇ ਆ। ਹਾਂ। ਲੈ ਵੀ ਮਿੱਤਰੋ, ਰਾਜੂ ਨੇ ਬਣਾਇਆ ਸਾਗ ਅੱਜ, ਪਾਲਕ ਪੂਲਕ ਪਾ ਕੇ ਤੇ ਮੇਥੇ ਮੂਥੇ ਪਾ ਕੇ, ਦੀਵਾਲੀ ਦਾ ਕਰਕੇ ਬਣਾਇਆ ਸਾਗ। ਕਿਉਂ ਲਿਆਏ ਸੀ ਅੱਜ? ਤੇ ਨਾ ਘੋਟ ਰਹੀ ਆ ਰਾਜੂ ਸਾਗ ਦੇਸੀ। ਪਹਿਲਾਂ ਨੁਕਤੇ ਆਈ ਬੁੜੀਆਂ ਵਾਲਾ ਨੁਕਤਾ ਹੀ ਆ ਰਾਜੂ ਕੋਲੇ ਬਈ, ਕਈ ਤਾਂ ਗ੍ਰਾਈਂਡ ਕਰਦੇ ਹੁੰਦੇ ਆ।
ਆਪਾਂ ਗ੍ਰਾਈਂਡ ਨਹੀਂ ਕਰਦੇ ਬਈ, ਆਪਾਂ ਤਾਂ ਮੱਧਣੀ ਨਾਲ ਹੀ ਘੋਟਦੇ ਆ ਸਿੱਧਾ।
ਠੀਕ ਹੈ, ਮੱਧਣੀ ਨਹੀਂ ਹੈ?
ਹੋਰ।
ਠੀਕ ਹੈ, ਬਣਾ ਦੇਗੀ ਮੈਦੇ ਵਰਗਾ ਇਹਨੂੰ।
ਤੇ ਹੋਰ।
ਠੀਕ ਹੈ, ਬੁੜੀਆਂ ਵਾਲਾ ਰਿਵਾਜ ਆ ਪੂਰਾ ਹਨਾ। ਪਤੀਲੀ ਵੀ ਭਾਰੀ ਆ ਹਨਾ, ਪੂਰੀ ਸਾਗ ਵਾਲੀ ਆ। ਅੱਛਾ, ਬਣਾ ਕਿਆ। ਕਿੰਨੇ ਦੀ ਗੁੱਟੀ ਲਈ ਸੀ?
ਇਹ ਲਈ ਸੀ 50 ਰੁਪਏ ਦੀ।
ਤੇ ਅੱਛਾ, ਪਾਲਕ?
ਪਾਲਕ ਦੀ ਤੇ 50 ਦੀ ਮੇਥਿਆਂ ਦੀ।
ਇਹ ਅੱਛਾ, ਇੱਕੋ ਜਿਹੀ ਹੋ ਰਿਹਾ ਕੰਮ।
ਬਾਹਲੀ ਵਿੱਚ ਕਰ ਰੱਖੀ ਅੱਜ ਤਾਂ।
ਦੀਵਾਲੀ ਦਾ ਕਰਕੇ ਕਰ ਰੱਖਿਆ ਬਾਈ।
ਬਸ ਪੁੱਤ, ਥੋੜਾ ਜਿਹਾ ਲਿਆ ਦੀ।
ਸਾਰਿਆਂ ਨੂੰ ਭਰਾਵੋ ਦੀਵਾਲੀ ਦੀਆਂ ਵਧਾਈਆਂ ਤੁਹਾਨੂੰ, ਮੁਬਾਰਕਾਂ ਬਾਈ। ਰਾਜੂ ਕਹਿੰਦੀ ਹੋਰ ਤਾਂ ਆਪਾਂ ਵੀ ਕਈ ਤਾਂ ਚਿਕਨ ਚੁਕਨ ਬੜਾ ਖਾਂਦੇ ਆ। ਰਾਜੂ ਕਹਿੰਦੀ ਵੈਸ਼ਨੂੰ ਬੰਦੇ ਆ ਅਸੀਂ ਤਾਂ ਆਹੀ ਉਹ ਕਰਦੇ ਆ ਭਰਾਵੋ, ਸਾਗ ਬਣਾ ਲੈਂਦੇ ਆ। ਕਹਿੰਦੀ ਆਪਾਂ ਸਾਗ ਹੀ ਖਾ ਲਾਂਗੇ। ਆਟਾ ਵਾਹਵਾ ਪਾਤਾ ਹੈ ਰਾਜੂ।
ਫਿਰ ਹਲੇ ਸਾਗ ਨਾ ਉਹ ਚੱਲਦਾ ਚੱਲਦਾ ਹੀ ਹੈ ਨਾ।
ਅੱਛਾ ਅੱਛਾ। ਹਾਂ, ਸਾਗ ਹਜੇ ਬਣੂਗਾ ਤੇ ਗੰਦਲਾਂ ਗੁੰਦਲਾਂ ਤਾਂ ਨਹੀਂ ਬਣੀਆਂ?
ਨਾ ਨਾ, ਪੱਤੇ ਜਿਹੇ ਸੀਗੇ।
ਪੱਤੇ ਜਿਹੇ ਸੀ, ਠੀਕ ਹੈ, ਪੱਤੇ ਜਿਹੇ ਹਾਂ।
ਮਾੜੇ ਪੱਤੇ ਸੀਗੇ।
ਘੁੱਟ ਤਾਂ ਵਧੀਆ ਜਾਊਗਾ।
ਘੁੱਟ ਗਿਆ।
ਲੈ ਬਾਈ। ਲੈ ਦਿਖਾਉਂਦੀ ਆ ਰਾਜੂ ਕੜਛੀ ਲੈ ਕੇ ਸਾਗ ਦਾ ਵੀ ਕਿਵੇਂ ਘੁੱਟਿਆ ਮਿੱਤਰੋ। ਬਾਈ ਯਾਰ, ਇੱਕ ਗੱਲ ਤੁਹਾਨੂੰ ਦੱਸਣਾ ਮੈਂ ਵੀਡੀਓ 'ਚ ਹਨਾ, ਵੀ ਉਹ ਆ ਬਾਈ ਯਾਰ, ਕੋਈ ਵੀ ਸਾਨੂੰ ਨਾ ਵੀਰ ਬਣ ਕੇ ਵੀ ਲਿਖ ਕੇ ਐਂ ਨਾ ਪਾਇਆ ਕਰੋ ਕਾਪੀਰਾਈਟ। ਪਤਾ ਕੀ ਗੱਲ ਆ, ਅਸੀਂ ਤਾਂ ਵੀਡੀਓ ਨੂੰ ਉਹ ਕਰਦੇ ਆ।